ਲਓ ਵੀ ਮਿੱਤਰੋ, ਆ ਜਿਹੜਾ ਡਾਕਟਰ ਆ ਨਾ ਆਪਣੇ ਪਿੰਡ 'ਚ, ਤੇ ਇਹ ਕਹਿੰਦਾ ਵੀ ਮੇਰੇ ਕੋਲ ਜਿਹੜੀ ਦਵਾਈ ਹੈ ਨਾ, ਉਹਦਾ ਸਾਈਡ ਇਫੈਕਟ ਹੈਗਾ ਜ਼ੀਰੋ। ਖੁਸ਼ਦਿਲ ਇਲੈਕਟਰੋ ਹੈਮੋਪੈਥਿਕ ਦਵਾਈ ਹੈ ਜਿਹੜੀ, ਤੇ ਆਪਾਂ ਤਾਂ ਇਹਨੂੰ ਬੂੰਦਾਂ ਜਿਹੀ ਵਾਲੀ ਦਵਾਈ ਕਹਿੰਦੇ ਹੁੰਦੇ ਆ। ਤੇ ਆਜੋ ਤੁਹਾਡੇ ਨਾਲ ਗੱਲਬਾਤ ਕਰਾ ਦਿੰਨੇ ਆਪਾਂ। ਫਾਇਦਾ ਬੜਾ ਜੇ ਬੰਦਾ ਰੂਟੀਨ 'ਚ ਲੈ ਵੀ ਦਵਾਈ ਲੈਂਦਾ ਤਾਂ। ਬਾਕੀ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਕੀ ਹਾਲ ਆ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਬਿਲਕੁਲ।
ਸਤਿ ਸ਼੍ਰੀ ਅਕਾਲ। ਅੱਛਾ ਡਾਕਟਰ ਸਾਹਿਬ, ਵੀ ਇਹ ਗੱਲ ਵਾਕਿਆ ਸਹੀ ਹੈ ਵੀ ਇਸ ਦਵਾਈ ਦਾ ਜਿਹੜਾ ਇਲੈਕਟ੍ਰੋਪੈਥੀ ਦਵਾਈ ਹੈਮੋਪੈਥੀ ਹੈ ਜਿਹੜੀ?
ਹਾਂਜੀ, ਇਲੈਕਟਰੋ ਹੋਮਿਓਪੈਥੀ।
ਹਾਂ, ਇਲੈਕਟ੍ਰੋ ਹੈਮੋਪੈਥਿਕ, ਤੇ ਇਸ ਦਵਾਈ ਦਾ ਵਾਕਈ ਜਿਹੜਾ ਸਾਈਡ ਇਫੈਕਟ ਆ ਵੀ ਉਹ ਜ਼ੀਰੋ ਪਰਸੈਂਟ ਹੀ ਹੈ?
ਹਾਂਜੀ, ਬਿਲਕੁਲ ਕੋਈ ਸਾਈਡ ਇਫੈਕਟ ਨਹੀਂ।
ਕੋਈ ਸਾਈਡ ਇਫੈਕਟ ਨਹੀਂ।
ਹਾਂਜੀ।
ਤੇ ਯਾਰ ਵੇਖਣ ਨੂੰ ਤਾਂ ਲੋਕ ਅਗਲੇ ਪਤਾ ਕੀ ਕਹਿੰਦੇ ਹੁੰਦੇ ਆ, ਬੂੰਦਾਂ ਜਿਹੀ ਵਾਲੀ ਦਵਾਈ ਆ।
ਇਹਦਾ
ਜਿਵੇਂ ਆ ਸ਼ੀਸ਼ੀਆਂ ਪਈਆਂ, ਤੁਹਾਨੂੰ ਦਿਖਾ ਦਿੰਨੇ ਆਪਾਂ ਦੋਸਤੋ। ਇਹ ਆਹ ਦੇਖੋ, ਇਹਨਾਂ ਦੇ ਵਿੱਚ ਨਾ ਜਿਵੇਂ ਐਂ ਵੇਖਣ ਨੂੰ ਐਂ ਲੱਗਦਾ ਜਿਵੇਂ ਪਾਣੀ ਹੈ, ਤੇ ਪਰ ਜਦੋਂ ਆਪਾਂ ਪੀਂਦੇ ਆ ਦਵਾਈ ਤਾਂ ਵੀ ਪਾਣੀ ਵਰਗੀ ਲੱਗਦੀ ਆ, ਪਰ ਇਹ ਫਾਇਦਾ ਜ਼ਰੂਰ ਕਰਦੀ ਹੈ, ਇਹ ਆਪਾਂ ਵੀ ਕਹਿੰਦੇ ਆ ਦੋਸਤੋ।
ਹਾਂਜੀ ਹਾਂਜੀ, ਇਹ ਦੇਖਣ ਵਾਲਾ ਇਹੀ ਕਹਿੰਦਾ ਵੀ ਪਾਣੀ ਆ।
ਹਾਂਜੀ।
ਬਾਕੀ ਇਹ ਬਹੁਤ ਵਧੀਆ ਚੀਜ਼ ਹੈ, ਜਿਨ੍ਹਾਂ ਨੂੰ ਨੌਲੇਜ ਹੈ ਇਲੈਕਟਰੋ ਹੋਮਿਓਪੈਥੀ ਬਾਰੇ, ਸਰਚ ਵੀ ਕਰ ਸਕਦੇ ਆ ਨੈੱਟ ਤੇ।
ਅੱਛਾ,
ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ।
ਠੀਕ ਹੈ। ਤੁਸੀਂ ਇਹਦੀ ਮੰਨ ਲਓ ਕਿ ਉਹ ਕੀਤਾ, ਡਿਪਲੋਮਾ ਵਗੈਰਾ ਕੀਤਾ ਹੋਇਆ, ਸਰਟੀਫਿਕੇਟ ਵਗੈਰਾ ਹੈ?
ਹਾਂਜੀ ਹਾਂਜੀ ਹਾਂਜੀ, ਬਠਿੰਡਾ ਤੋਂ ਕੀਤਾ, ਸੀ ਸੀ ਐਮ ਇੰਸਟੀਚਿਊਟ ਤੋਂ।
ਠੀਕ ਹੈ।
ਪ੍ਰੋਫੈਸਰ ਹੈਗੇ ਆ ਸਾਡੇ ਹਰਵਿੰਦਰ ਸਿੰਘ ਜੀ ਅਤੇ ਮੈਡਮ ਵਰਿੰਦਰ ਕੌਰ ਜੀ, ਜਿਨ੍ਹਾਂ ਤੋਂ ਡਿਪਲੋਮਾ ਕੀਤਾ।
ਹਾਂ, ਠੀਕ ਹੈ। ਠੀਕ ਹੈ।
ਹਾਂਜੀ।
ਤੇ ਅੱਛਾ, ਆਪਣੇ ਕੋਲੇ ਜਿਹੜੇ ਕਿੰਨੇ ਕਿੰਨੇ ਰੋਗਾਂ ਦੇ ਆਪਾਂ ਜਿਹੜੇ ਵੀ ਪੇਸ਼ੈਂਟ ਆ ਜਿਹੜੇ ਸਭ ਤੋਂ ਜ਼ਿਆਦਾ ਆਏ ਆ, ਕਿਹੜਾ ਰੋਗ ਦਾ ਜ਼ਿਆਦਾ ਆਪਾਂ ਪੇਸ਼ੈਂਟ ਸਹੀ ਕਰ ਚੁੱਕੇ ਆ ਇਸ ਚੀਜ਼ ਦਵਾਈ ਨਾਲ?
ਇਹਦੇ ਜਿੱਦਾਂ ਅੱਜ ਕੱਲ੍ਹ ਲੇਡੀਜ਼ ਨੂੰ ਪ੍ਰੋਬਲਮ ਹੈ ਜੀ ਰਸੌਲੀਆਂ, ਯੂਟਰਸ 'ਚ, ਓਵਰੀ 'ਚ, ਓਵਰੀ 'ਚ ਖਾਸ ਕਰਕੇ ਬਹੁਤ ਦਿੱਕਤ ਆ ਰਹੀ ਹੈ, ਯੂਟਰਸ 'ਚ, ਅਤੇ ਬਹੁਤ ਸ਼ਾਨਦਾਰ ਰਿਜ਼ਲਟ ਹੈ ਇਸ ਮੈਡੀਸਨ 'ਚ।
ਰਸੌਲੀਆਂ ਦੀ। ਹਾਂਜੀ। ਠੀਕ ਹੈ। ਠੀਕ ਹੈ।
ਹਾਂਜੀ, ਜਿੱਦਾਂ ਪੁਰਾਣੀ ਕਬਜ਼ ਹੈ ਜੀ, ਇਲਾਜ ਤਾਂ ਹਰ ਇੱਕ ਬਿਮਾਰੀ ਦਾ, ਬਸ ਥੋੜ੍ਹਾ ਜਿਹਾ ਸਬਰ ਰੱਖਣਾ ਪੈਂਦਾ ਪੇਸ਼ੈਂਟ ਨੂੰ।
ਪੇਟ ਦੀਆਂ ਬਿਮਾਰੀ ਦਾ। ਹਾਂ ਹਾਂ, ਇਹ ਜ਼ਰੂਰੀ ਹੈ ਵੀ ਸਬਰ ਰੱਖ ਕੇ, ਇਹ ਨਹੀਂ ਹੈਗਾ ਵੀ ਆਪਾਂ ਗੋਲੀ ਲਈ ਤੇ ਨਾਲ ਦੀ ਨਾਲ ਸਹੀ ਹੋ ਗਿਆ, ਹਨਾ?
ਹਾਂਜੀ। ਪੇਸ਼ੈਂਟ ਇਹ ਕਹਿੰਦਾ, ਪੇਸ਼ੈਂਟ ਦਾ ਇਹ ਹੁੰਦਾ ਵੀ ਮੈਂ ਇੱਕ ਹਫ਼ਤੇ 'ਚ ਠੀਕ ਹੋ ਜਾਂ, ਕਿਉਂਕਿ ਜਦੋਂ ਬ- ਬਿਮਾਰੀ ਚਾਰ ਪੰਜ ਸਾਲ ਪੁਰਾਣੀ ਹੈ, ਦਸ ਸਾਲ ਪੁਰਾਣੀ ਹੈ ਜੀ, ਉਹਨੂੰ ਘੱਟ ਤੋਂ ਘੱਟ ਤਿੰਨ ਮੰਥ ਦਾ ਤਾਂ ਟਾਈਮ ਲੱਗੂਗਾ ਜੀ।
ਹਾਂ ਹਾਂ, ਤਿੰਨ ਮਹੀਨੇ ਤਾਂ ਲੱਗਦੇ ਆ,
ਹਾਂਜੀ, ਤਿੰਨ ਤੋਂ ਛੇ ਮਹੀਨੇ ਦਾ। ਬਾਕੀ ਹਾਂਜੀ, ਜੋ ਪੁਰਾਣੀ ਸਮੱਸਿਆ ਜ਼ਿਆਦਾ, ਜੋ ਨੋਰਮਲ ਹੈ ਥੋੜ੍ਹੇ ਟਾਈਮ ਦੀ ਹੈ, ਉਹਦੇ 'ਚ ਜਲਦੀ ਰਿਜ਼ਲਟ ਮਿਲ ਜਾਂਦਾ ਜੀ।
ਤਿੰਨ ਤੋਂ ਛੇ ਮਹੀਨਿਆਂ ਦਾ ਕੋਰਸ ਹੁੰਦਾ। ਹਾਂ, ਠੀਕ ਹੈ। ਦੋਸਤੋ, ਇੱਕ ਨਾ ਛੋਟੀ ਜੀ ਵੀਡੀਓ ਇਸੇ ਕਰਕੇ ਬਣਾਈ ਹੈ ਵੀ ਤੁਸੀਂ ਦੱਸਿਆ ਜੇ ਕਮੈਂਟ ਕਰਕੇ, ਜੇ ਤੁਸੀਂ ਕਹੋਗੇ ਤਾਂ ਆਪਣੇ ਪਿੰਡ 'ਚ ਹੀ ਹੈ ਇਹ ਡਾਕਟਰ, ਤੇ ਆਪਾਂ ਵੱਡੀ ਵੀਡੀਓ ਵੀ ਬਾਅਦ 'ਚ ਕਰਾਂਗੇ ਸ਼ੂਟ ਇਹਨਾਂ ਨਾਲ, ਸਾਰੀ ਜਾਣਕਾਰੀ ਜਿਵੇਂ ਤੁਸੀਂ ਕਮੈਂਟ ਕਰੋਗੇ, ਜਿਹੜੀ ਜਿਹੜੀ ਚੀਜ਼ ਦੇ ਰੋਗ ਬਾਰੇ ਕਹੋਗੇ ਆਪਾਂ ਉਹ ਰੋਗ ਬਾਰੇ ਪੁੱਛ ਲਾਂਗੇ ਇਹਨਾਂ ਕੋਲੋਂ ਤੇ ਦਵਾਈ ਬਾਰੇ।
ਇਹ ਨਾ
ਹਾਂਜੀ।
ਇਲੈਕਟਰੋ ਹੋਮਿਓਪੈਥੀ ਦੀ ਜਿਹੜੀ ਸਭ ਤੋਂ ਬੈਸਟ ਗੱਲ ਹੈ ਜੀ, ਇਹ ਨਾ ਸੈੱਲ 'ਤੇ ਜਾ ਕੇ ਕੰਮ ਕਰਦੀ ਆ, ਜੋ ਸਾਡੀ ਬਾਡੀ ਦੀ ਸਭ ਤੋਂ ਛੋਟੀ ਇਕਾਈ ਹੈ, ਜਿੱਥੋਂ ਆਪਣੇ ਸਰੀਰ ਦਾ ਨਿਰਮਾਣ ਹੁੰਦਾ।
ਅੱਛਾ, ਠੀਕ ਹੈ। ਠੀਕ ਹੈ।
ਜਿੱਦਾਂ ਜਿੱਦਾਂ ਕੋਈ ਬੀਜ ਹੈ, ਉਹ ਬੀਜ ਤੋਂ ਹੀ ਦਰਖਤ ਬਣਦਾ ਜਦੋਂ ਆਪਾਂ ਨੂੰ ਬੀਜ ਦੇ, ਇਦਾਂ ਹੀ ਸੈੱਲ ਹੈ ਜੋ ਇਹ ਸਾਡੇ ਮਨੁੱਖੀ ਸਰੀਰ ਦੀ ਸਭ ਤੋਂ ਛੋਟੀ ਇਕਾਈ ਆ।
ਹਾਂਜੀ, ਹਾਂ, ਠੀਕ ਹੈ।
ਹਾਂਜੀ, ਸੈੱਲ, ਹਾਂ ਹਾਂਜੀ, ਜੜ੍ਹ ਤੋਂ, ਜਿੱਦਾਂ ਆਪਾਂ ਕਹਿ ਲਈਏ ਪੰਜਾਬੀ 'ਚ ਵੀ ਇਹਨੇ ਜੜ੍ਹ 'ਤੇ ਜਾ ਕੇ ਕੰਮ ਕਰਨਾ ਰੋਗ ਦੇ।
ਤੇ ਸੈੱਲ ਤੇ ਜਾ ਕੇ ਕੰਮ ਕਰਨਾ ਇਹਨਾਂ ਨੇ, ਉੱਥੋਂ ਸ਼ੁਰੂਆਤ ਕਰਨੀ ਹੈ। ਹਾਂ ਹਾਂ, ਜਿਵੇਂ ਜਿਵੇਂ
ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ ਬਿਲਕੁਲ ਵੀ। ਅੱਜ ਤੱਕ ਆਲ ਵਰਲਡ 'ਚ ਇਹਦਾ ਕਿਸੇ ਪੇਸ਼ੈਂਟ ਦੀ ਅੱਜ ਤੱਕ ਡੈਥ ਨਹੀਂ ਹੋਈ ਇਲੈਕਟਰੋ ਹੋਮਿਓਪੈਥੀ ਨਾਲ।
ਤਾਂ ਹੀ ਜ਼ੀਰੋ ਆਪਾਂ ਸਾਈਡ ਇਫੈਕਟ ਕਹਿੰਦੇ ਹਾਂ।
ਹਾਂਜੀ ਜੀ, ਹਾਂਜੀ।
ਠੀਕ ਹੈ, ਬਹੁਤ ਵਧੀਆ।
ਬਸ
ਤੇ ਅੱਛਾ ਦੋਸਤੋ ਵੀ ਅੱਛਾ ਇਹ ਚੀਜ਼ ਹੈ ਜਿਹੜਾ ਫਾਰਮੂਲਾ ਹੀ ਹੈ।
ਇਹ ਜੀ ਇਹਦੇ 'ਚ ਇੱਕ ਸੌ ਚੌਦਾਂ ਪਲਾਂਟ ਹੈ। ਡਾਕਟਰ ਕੌਂਟਸੀਜਰ ਮੈਟੀ ਜੀ ਹੋਏ ਆ ਇਟਲੀ ਦੇ ਵਿੱਚ, ਜਿਨ੍ਹਾਂ ਨੇ ਇਸ ਦੀ ਖੋਜ ਕੀਤੀ ਆ।
ਠੀਕ ਹੈ। ਅੱਛਾ,
ਹਾਂਜੀ, ਇਹਨਾਂ ਦੇ ਬਹੁਤ ਸ਼ਾਨਦਾਰ ਰਿਜ਼ਲਟ ਹੈ। ਸਿਰਫ ਇੱਕ ਸੌ ਚੌਦਾਂ ਪਲਾਂਟ ਹੈ ਜੀ, ਇੱਕ ਸੌ ਚੌਦਾਂ ਪਲਾਂਟ ਹੈ, ਅਠੱਤੀ ਮੈਡੀਸਨ ਹੈ ਓਨਲੀ।
ਠੀਕ ਹੈ, ਠੀਕ ਹੈ,
ਜਿੱਦਾਂ ਇਹਦੇ 'ਚ ਅਲੱਗ-ਅਲੱਗ ਗਰੁੱਪ ਹੈ, ਜੋ ਐਸ ਗਰੁੱਪ ਹੈ ਉਹ ਮੈਟਾਬੋਲਿਜ਼ਮ ਸਿਸਟਮ 'ਤੇ ਕੰਮ ਕਰਦਾ, ਜਿੱਦਾਂ ਸਾਡੇ ਪਾਚਨ ਤੰਤਰ 'ਤੇ।
ਠੀਕ ਹੈ,
ਜੇ ਸੀ ਗਰੁੱਪ ਆ ਉਹ ਆਪਣੇ ਅੰਗਾਂ 'ਤੇ ਕੰਮ ਕਰਦਾ, ਔਰਗਨ 'ਤੇ। ਕਿਸੇ ਵੀ ਤਰ੍ਹਾਂ ਜਿੱਦਾਂ ਕਿਸੇ ਨੂੰ ਲਿਵਰ ਦਾ ਰੋਗ ਹੈ, ਉਹਦੇ 'ਤੇ ਉਹ ਮੈਡੀਸਨ, ਉਹ ਤਾਂ ਤੁਹਾਨੂੰ ਦੱਸਾਂਗੇ ਕਿਸੇ ਦਿਨ ਵੀ ਕਿਹੜੀ ਦਵਾਈ ਕਿੱਥੇ ਕੰਮ ਕਰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਵੀ ਪੂਰੀ ਵੀਡੀਓ ਫਿਰ ਕਿਸੇ ਦਿਨ ਕਰਾਂਗੇ।
ਬਾਕੀ ਜੋ ਵੀ ਹੈ ਨੌਲੇਜ ਹੋ ਹੋਣੀ ਚਾਹੀਦੀ ਹੈ ਜੀ ਡਾਕਟਰ ਨੂੰ।
ਹਾਂ ਹਾਂ ਬਿਲਕੁਲ।
ਹਾਂਜੀ
ਅੱਛਾ ਦੋਸਤੋ, ਇੱਕ ਆ ਦੇਖੋ ਕਿੰਨੇ ਆ ਜਿਹੜੇ ਆਪਣੇ ਕੋਲੇ ਇੱਧਰ ਇਹਨਾਂ ਨੇ ਰੋਗ ਆ ਜਿਹੜੇ ਦਿੱਸੇ ਹੋਏ। ਮੈਂ ਪਿਛਲੇ ਛੇ ਸਾਲਾਂ ਤੋਂ, ਛੇ ਕੁ ਸਾਲ ਤਾਂ ਮੈਨੂੰ ਹੋ ਗਏ ਜੁੜੇ ਨੂੰ ਡਾਕਟਰ ਨਾਲ। ਐਲੋਪੈਥੀ ਦਵਾਈ ਬਹੁਤ ਘੱਟ ਲੈਂਦੇ ਆਪਾਂ। ਮੈਂ ਜਦੋਂ ਹੀ ਕਹਿੰਦਾ ਤੇ ਮੈਂ ਚਲੋ ਮੇਰੇ ਮੂੰਹ ਚੋਂ ਇਹੀ ਨਿਕਲਦਾ ਵੀ ਡਾਕਟਰ ਬੂੰਦਾਂ ਵਾਲੀ ਦਵਾਈ ਦੇ ਦੇ ਮੈਨੂੰ। ਤੇ ਚਲੋ ਇਹ ਹਾਸੇ ਵਾਲੀਆਂ ਗੱਲਾਂ ਸੀ, ਪਰ ਜਿਹੜੀ ਦਵਾਈ ਆ ਬਈ ਉਹਦਾ ਅਸਰ ਇਹ ਚੀਜ਼ ਮੈਂ ਵਾਕਿਆ ਹੀ ਮਹਿਸੂਸ ਕੀਤਾ। ਆਪਾਂ ਵੀ ਲੈ ਕੇ ਵੇਖੀ ਹੈ, ਲੀਵਰ 'ਚ ਪ੍ਰੋਬਲਮ ਆਈ ਤੇ ਮੈਂ ਦੋ ਮਹੀਨੇ ਡੇਢ ਮਹੀਨਾ ਵੀ ਲਗਾਤਾਰ ਦਵਾਈ ਜਿਹੜੀ ਉਹ ਵਰਤੀ ਹੈ ਤੇ ਆਪਾਂ ਨੂੰ ਵੀ ਸਹੀ ਹੋ ਗਏ। ਉਸ ਵਕਤ ਆਪਾਂ ਛੇ ਸਾਲ ਹੋ ਗਏ ਮੈਨੂੰ ਜਦੋਂ ਆਪਾਂ ਨੂੰ ਇਹ ਪ੍ਰੋਬਲਮ ਆਈ ਸੀ ਤੇ ਮੈਂ ਇਹ ਦਵਾਈ ਵਰਤੀ ਹੈ।
ਹਾਂ ਹਾਂਜੀ ਹਾਂਜੀ
ਤੇ ਤਿੰਨ ਕੁ ਮਹੀਨੇ ਆਪਾਂ ਲਗਾਤਾਰ ਡੇਢ ਦੋ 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 ਤਿੰਨ ਮਹੀਨੇ ਹਾਂ ਵਰਤੀ ਸੀਗੀ।
ਹਾਂਜੀ, ਵੈਸੇ ਪੇਸ਼ੈਂਟ ਨੂੰ ਤਿੰਨ ਮੰਥ ਕਹੀਦਾ, ਕਈ ਵਾਰ ਜ਼ਿਆਦਾ ਟਾਈਮ ਵੀ ਲੱਗਦਾ, ਪਰ ਤਿੰਨ ਮਹੀਨੇ ਜੇ ਪੇਸ਼ੈਂਟ ਰੈਗੂਲਰ ਮੈਡੀਸਨ ਲੈਂਦਾ ਤੇ ਰਿਜ਼ਲਟ ਜ਼ਰੂਰ ਮਿਲਦਾ ਜੀ, ਜ਼ਰੂਰ।
ਤੇ ਹਾਂ ਠੀਕ ਹੈ। ਲਓ ਵੀ ਦੋਸਤੋ, ਚਲੋ ਆਪਾਂ ਵੱਡੀ ਵੀਡੀਓ ਵੀ ਕਰਾਂਗੇ ਜਿਵੇਂ ਪੋਡਕਾਸਟ ਕਰਦੇ ਆ, ਪਰ ਤੁਸੀਂ ਕਮੈਂਟ ਕਰਕੇ ਦੱਸਿਆ ਜੇ ਕਿਸੇ ਨੂੰ ਕੋਈ ਰੋਗ ਹੈ ਤਾਂ ਉਸ ਰੋਗ ਬਾਰੇ ਆਪਾਂ ਇਹਨਾਂ ਕੋਲੋਂ ਮੁੜ ਕੇ ਆਪਾਂ ਦਵਾਈ ਦੇ ਬਾਰੇ ਪੁੱਛ ਸਕਦੇ ਹਾਂ।
ਹਾਂਜੀ।
ਨੰਬਰ ਵੀ ਇਹਨਾਂ ਦਾ ਹੈ ਆਪਣੇ ਕੋਲੇ ਇੱਥੇ ਹੈਗਾ, ਚਲੋ ਨੰਬਰ ਦੱਸ ਸਕਦੇ ਹਾਂ ਆਪਾਂ, ਚੁਰਾਨਵੇਂ ਛੇ ਸੌ ਤੇ ਪਚਵੰਜਾ ਗਿਆਰਾਂ ਤਿੰਨ ਸੌ ਤੇ ਨੜਿਨਵੇਂ ਹੈ। ਹਰਪ੍ਰੀਤ ਡਾਕਟਰ ਹੈਗੇ ਨੇ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਜੇ, ਜੇ ਚੰਗੀ ਲੱਗੀ ਤਾਂ ਫਿਰ ਤੁਸੀਂ ਕਮੈਂਟ ਕਰ ਸਕਦੇ ਹੋ। ਤਾਂ ਵੈਸੇ ਤੁਸੀਂ ਇਹਨਾਂ ਨੂੰ ਫੋਨ ਵੀ ਕਰ ਸਕਦੇ ਹੋ, ਜੇ ਕੋਈ ਉਸ ਦੀ ਪ੍ਰੋਬਲਮ ਹੈ ਤੁਹਾਨੂੰ ਬਾਹਲੇ ਚਿਰ ਦੀ, ਤਾਂ ਉਸ ਚੀਜ਼ ਤੇ ਦਵਾਈ ਲੈਣੀ ਚਾਹੁੰਦੇ ਹੋ ਤਾਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।